ਅੱਜ ਅਸੀਂ ਤੁਹਾਨੂੰ ਇੱਕ ਬਹੁਤ ਅਹਿਮ ਜਿਹੜੀ ਜਾਣਕਾਰੀ ਹੈ ਉਹ ਦੇਣ ਜਾ ਰਹੇ ਹਾਂ ਖਾਲਿਸਤਾਨ ਬਾਰੇ। ਖਾਲਿਸਤਾਨ ਅੱਜ ਕੱਲ੍ਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਬਹੁਤ ਜਲਦ ਹੀ ਤੁਸੀਂ ਖਾਲਿਸਤਾਨ ਨੂੰ ਸੰਯੁਕਤ ਰਾਸ਼ਟਰ ਵਿੱਚ ਦੇਖੋਗੇ ਤੇ ਇਹਦੇ ਤੇ ਕੀ ਰਣਨੀਤੀ ਚੱਲ ਰਹੀ ਹੈ ਉਹਦੇ ਬਾਰੇ ਵਿਸਥਾਰ ਦੇ ਨਾਲ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਖਾਲਿਸਤਾਨ ਦਾ ਖਰੜਾ ਜਿਹੜਾ ਉਹ ਤਿਆਰ ਹੋ ਰਿਹਾ। ਤੇ ਜਿਹੜੇ ਹਿੰਦੁਸਤਾਨ ਦੇ ਵਿੱਚ ਕਾਫੀ ਲੋਕ ਬੈਠੇ ਜਾਂ ਪੰਜਾਬ ਦੇ ਵਿੱਚ ਬੈਠੇ ਆ, ਜਦੋਂ ਅਸੀਂ ਵੀਡੀਓ ਲੈ ਕੇ ਆਉਂਦੇ ਆ ਤਾਂ ਉਹ ਫਿਰ ਸਮਝਦੇ ਕਿ ਸ਼ਾਇਦ ਇਹ ਆਪਣੇ ਕੋਲੋਂ ਜਿਹੜੇ ਖਿਆਲ ਹੈ ਉਹ ਪ੍ਰਗਟ ਕਰਦੇ ਆ, ਪਰ ਨਹੀਂ, ਇਹ ਜਿਹੜਾ ਸਿਸਟਮ ਹੈ ਇਹ ਚੱਲ ਰਿਹਾ ਆਲਰੇਡੀ you N O ਦੇ ਵਿੱਚ ਖਰੜਾ ਤਿਆਰ ਹੋ ਰਿਹਾ ਖਾਲਿਸਤਾਨ ਦਾ। ਬਹੁਤ ਜਲਦ ਤੁਸੀਂ ਖਾਲਿਸਤਾਨ ਨੂੰ ਸੰਯੁਕਤ ਰਾਸ਼ਟਰ ਦੇ ਵਿੱਚ ਦੇਖੋਗੇ, ਪਰ ਉਹਦੇ ਵਿੱਚ ਕੀ ਕਮੀਆਂ ਹਾਲੇ ਤੱਕ ਰਹਿ ਰਹੀਆਂ ਤੇ ਇਸ ਤੋਂ ਅੱਗੇ ਦੀ ਜਿਹੜੀ ਕਾਰਵਾਈ ਹੈ, ਕਿਸ ਤਰ੍ਹਾਂ ਖਾਲਿਸਤਾਨ ਬਣੇਗਾ, ਉਸ ਦੇ ਬਾਰੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਵਿਸਥਾਰ ਦੇ ਨਾਲ ਜਿਹੜਾ ਉਹ ਦਿਖਾਇਆ ਜਾਏਗਾ। ਇਸ ਵੀਡੀਓ ਨੂੰ ਲਾਸਟ ਤੱਕ ਤੁਸੀਂ ਜ਼ਰੂਰ ਦੇਖੋ, ਸੁਣੋ ਕਿ ਕਿਸ ਤਰ੍ਹਾਂ ਖਾਲਿਸਤਾਨ ਹੈ ਜਿਹੜਾ ਉਹ ਬਣੇਗਾ।
ਸਪੀਕਰ ਸਾਹਿਬ ਤੇ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਦੁਪਹਿਰ ਦਾ ਸਮਾਂ, ਭੁੱਖ ਲੱਗੀ ਹੈ ਤੁਹਾਨੂੰ, ਐਨਰਜੀ ਥੋੜੀ ਲੋ ਹੈ, ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਰਲਡ ਸਿੱਖ ਪਾਰਲੀਮੈਂਟ ਦੇ ਸੈਸ਼ਨ 'ਚ ਬਹੁਤ ਵਧੀਆ ਗੱਲਾਂ ਹੋਈਆਂ, ਪਰ ਦੋ ਗੱਲਾਂ ਬਹੁਤ ਹਿਸਟੋਰਿਕ ਹੋਈਆਂ। ਇੱਕ ਵੀ ਤੁਸੀਂ ਸਪੀਕਰ ਸਾਹਿਬ ਜਿਹੜੇ ਬਹੁਤ ਬੋਲਦੇ ਆ, ਉਹਨਾਂ ਨੂੰ ਚੁੱਪ ਕਰਕੇ ਬਹਾਇਆ ਹੋਇਆ, ਤੇ ਡਾਕਟਰ ਪ੍ਰੀਤਪਾਲ ਸਿੰਘ ਜਿਹੜੇ ਬਿਲਕੁਲ ਨਹੀਂ ਬੋਲਦੇ, ਕਈ ਵਾਰੀ ਉਹਨਾਂ ਨੂੰ ਕਹੋ ਬੋਲੋ ਤੇ ਜ਼ਿਪ ਲਾ ਕੇ ਮੂੰਹ ਤੇ ਬੈਠੇ ਰਹਿੰਦੇ, ਉਹ ਅੱਜ ਬੋਲੇ ਆ। ਸੋ ਇਹ ਬਹੁਤ ਵੱਡੀ ਪ੍ਰਾਪਤੀ ਆ ਵਰਲਡ ਸਿੱਖ ਪਾਰਲੀਮੈਂਟ ਦੀ, ਜਿੱਥੇ ਮੈਂ ਤੁਹਾਨੂੰ ਵਧਾਈ ਦਿੰਦਾ। ਜਦੋਂ ਮੈਂ ਇੱਥੇ ਬੈਠਾ ਸੀ ਤੇ ਮੈਨੂੰ ਇੱਕ ਦੋ ਵਾਰੀ ਕਾਲ ਲੈਣ ਲਈ ਬਾਹਰ ਜਾਣਾ ਪਿਆ, ਕਿਉਂਕਿ ਮੈਂ ਬੇਸਿਕਲੀ ਤੇ ਯੂ ਐਨ ਦੀ ਸਾਡੀ ਕੋਈ ਮੀਟਿੰਗਸ ਹੈਗੀਆਂ ਕੱਲ੍ਹ, ਉਹਦੇ ਵਾਸਤੇ ਆਇਆ ਸੀ ਨਿਊਯਾਰਕ। ਤੇ ਸਾਡੇ ਜਿਹੜੇ ਯਾਰ ਮਿੱਤਰ ਹਨ ਯੂ ਐਨ ਚੋਂ, ਕਿਉਂਕਿ ਆਫੀਸ਼ੀਅਲ ਮੀਟਿੰਗ ਵਾਲੇ ਦਿਨ ਬਹੁਤ ਬਿਜ਼ੀ ਹੁੰਦੇ ਆ, ਕੱਲ੍ਹ ਚਲੇ ਵੀ ਜਾਣਾ, ਉਹਨਾਂ ਨੇ ਕਾਲ ਕੀਤਾ ਕਿ ਅਸੀਂ ਕਿਤੇ ਬਹਿ ਕੇ ਕਿਤੇ ਗੱਪਸ਼ਪ ਲਾ ਲਈਏ, ਕੋਈ ਰੋਟੀ ਟੁੱਕਰ ਖਾ ਲਈਏ। ਮੈਂ ਕਿਹਾ ਵੀ ਨਹੀਂ, ਮੈਂ ਅੱਜ ਬਿਜ਼ੀ ਹਾਂ। ਕਹਿੰਦੇ ਵੀ ਸੰਡੇ ਵਾਲੇ ਦਿਨ ਤੁਸੀਂ ਕੀ ਕਰਦੇ ਆ, ਕਿੱਥੇ ਬਿਜ਼ੀ ਆ? ਮੈਂ ਕਿਹਾ ਵੀ ਤੁਹਾਡੇ ਲਈ ਕਰ ਰਿਹਾ ਕੰਮ। ਕਹਿੰਦੇ ਕੀ? ਮੈਂ ਕਿਹਾ ਤੁਹਾਡੀ ਮੈਂਬਰਸ਼ਿਪ ਵਧਾਉਣ ਦਾ ਸੋਚ ਰਿਹਾ। ਇੱਕ ਸੌ ਤਰਿਆਨਵੇਂ ਤੁਹਾਡੇ ਮੈਂਬਰ ਪਹਿਲਾਂ ਵਾ, ਇੱਕ ਸੌ ਚੁਰਾਨਵੇਂ ਖਾਲਿਸਤਾਨ ਹੋਣਾ, ਉਹਦੇ ਵਾਸਤੇ ਅਸੀਂ ਵਿਚਾਰ ਰਹੇ। ਇਹ ਜਦੋਂ ਵੀ ਆਪਾਂ ਗੱਲ ਕਰੀਦੀ ਆ ਨਾ, ਕਈ ਲੋਕਾਂ ਦੀ ਤਾਂ ਵੈਸੇ ਲੱਤਾਂ ਕੰਬੀ ਜਾਂਦੀਆਂ ਖਾਲਿਸਤਾਨ ਦੇ ਨਾਂ ਤੇ, ਤੇ ਕਈ ਵੈਸੇ ਹੀ ਡਰ ਜਾਂਦੇ ਆ। ਖਾਲਸਾ ਜੀ, ਜਿਸ ਸ਼ਹਿਰ 'ਚ ਅਸੀਂ ਬੈਠੇ ਆ ਤੇ ਜਿਸ ਸੰਸਥਾ ਦੀ ਮੈਂ ਗੱਲ ਕੀਤੀ, ਯੂਨਾਈਟਿਡ ਨੇਸ਼ਨਸ ਦੀ, ਮੈਂ ਹਮੇਸ਼ਾ ਉਹਦੇ ਫੋਰਮ ਤੇ ਵੀ, ਹਾਲਾਂਕਿ ਲੋਕ ਮੈਨੂੰ ਲੋਕਾਂ ਨੇ ਬਹੁਤ ਸਾਰੇ ਟਾਈਟਲ ਦਿੱਤੇ ਹੋਏ ਆ। ਜਦੋਂ ਮੇਰੀ United States Commission on International Religious Freedom ਨੇ ਅੰਡਰ ਓਬਾਮਾ ਐਡਮਿਨਿਸਟ੍ਰੇਸ਼ਨ ਰਿਪੋਰਟ ਛਾਪੀ ਸੀ ਔਨ ਇੰਡੀਆ, ਪਹਿਲੀ ਰਿਪੋਰਟ ਸੀਗੀ, ਤੇ ਮੈਨੂੰ ਕਿਹਾ ਗਿਆ ਕੁਛ ਇੱਥੇ ਹਿੰਦੂ ਸੰਸਥਾਵਾਂ ਵੱਲੋਂ ਟੈਰਰਿਸਟ ਸਿੰਪਥਾਈਜ਼ਰ, ਵੀ ਇਹ ਗੱਲ ਕਰਦੇ ਆ ਖਾਲਿਸਤਾਨ ਦੀ, ਸੈਲਫ ਡਿਟਰਮੀਨੇਸ਼ਨ ਦੀ। ਮੈਂ ਉਦੋਂ ਵੀ ਧੜੱਲੇ ਨਾਲ ਕਹਿਣਾ ਤੇ ਅੱਜ ਵੀ ਕਿ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਹੇਠ ਹਰ ਕੌਮ ਨੂੰ ਆਪਣਾ ਫੈਸਲਾ ਕਰਨ ਦਾ, ਆਪਣਾ ਦੇਸ਼ ਮੰਗਣ ਦਾ ਹੱਕ ਹੈ। ਯੂ ਐਨ ਹੋਂਦ ਚ ਆਇਆ ਜਿਸ ਪ੍ਰਿੰਸੀਪਲ ਤੇ, ਡੰਬਾਰਟਨ ਓਕ ਪ੍ਰਪੋਜ਼ਲ, ਜਿਹਦਾ ਮੈਂ ਕੱਲ ਵੀ ਜ਼ਿਕਰ ਕੀਤਾ ਸੀਗਾ ਕਿ ਯੂ ਐਨ ਦੇ ਹੋਣ ਤੋਂ ਆਉਣ ਤੋਂ ਪਹਿਲਾਂ ਇੱਕ ਡੰਬਾਰਟਨ ਓਕ ਪ੍ਰਪੋਜ਼ਲ ਸੀ, ਉਹਦੀ ਪਹਿਲਾ ਉਹਦੀ ਜਿਹੜਾ ਮੁੱਢ ਸੀ ਉਹ ਇਹੀ ਸੀ, ਰਾਈਟ ਟੂ ਸੈਲਫ ਡਿਟਰਮੀਨੇਸ਼ਨ। ਉੱਨੀ ਸੌ ਤਰਤਾਲੀ ਚ ਲੀਗ ਆਫ ਨੇਸ਼ਨ ਬਣੀ, ਜਿਹੜੀ ਯੂ ਐਨ ਤੋਂ ਪਹਿਲਾਂ ਦੀ ਬਾਡੀ ਸੀ, ਉਹਦੇ ਸਿਰਫ ਸਤੱਤਰ ਮੈਂਬਰ ਸੀਗੇ, ਤੇ ਉੱਨੀ ਸੌ ਤਿਹੱਤਰ ਦੇ ਵਿੱਚ ਯੂਨਾਈਟਿਡ ਨੇਸ਼ਨ ਦੇ ਇੱਕ ਸੌ ਪਝੱਤਰ ਮੈਂਬਰ ਸੀ। ਸੌ ਸੌ ਹੋਰ ਕੌਮਾਂ ਜਿਹੜੀਆਂ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਵਰਤ ਕੇ ਹੋਂਦ ਚ ਆਈਆਂ। ਇਸੇ ਤਰ੍ਹਾਂ ਹੀ ਖਾਲਿਸਤਾਨ ਵੀ ਹੋਂਦ ਚ ਆਏਗਾ। ਕਿਸੇ ਨੂੰ ਪੀੜ ਨਹੀਂ ਹੋਣੀ ਚਾਹੀਦੀ ਔਰ ਸਾਨੂੰ ਡਟ ਕੇ ਗੱਲ ਕਰਨੀ ਚਾਹੀਦੀ।
ਜਾਫੀ ਸਾਹਿਬ ਇੱਥੇ ਗੱਲ ਕਰ ਰਹੇ ਸੀ ਨਹਿਰੂ ਦੀ, ਗਾਂਧੀ ਦੀ, ਜਿਨਾਹ ਦੀ, ਕਿ ਉਹਨਾਂ ਨੇ ਹਿੰਦੁਸਤਾਨ ਲੈ ਲਿਆ, ਉਹਨਾਂ ਨੇ ਪਾਕਿਸਤਾਨ ਲੈ ਲਿਆ, ਉਹਨਾਂ ਨੇ ਬਣਾ ਲਿਆ, ਉਹਨਾਂ ਨੇ ਬਣਾ ਲਿਆ। ਮੈਂ ਸਮਝਦਾ ਨਾ ਨਹਿਰੂ ਤੇ ਗਾਂਧੀ ਨੇ ਹਿੰਦੁਸਤਾਨ ਨੂੰ ਆਜ਼ਾਦੀ ਦਵਾਈ, ਨਾ ਜਿਨਾਹ ਸਾਹਿਬ ਨੇ ਪਾਕਿਸਤਾਨ ਬਣਾਇਆ। ਪਾਕਿਸਤਾਨ, ਹਿੰਦੁਸਤਾਨ ਤੇ ਹੋਰ ਬਹੁਤ ਸਾਰੀਆਂ ਕੌਮਾਂ ਬਣਾਈਆਂ ਪ੍ਰੈਜ਼ੀਡੈਂਟ ਟਰੂਮੈਨ ਨੇ। ਹੁਣ ਕਈ ਬੰਦੇ ਜਿਹੜੇ ਆ ਉਹ ਹੈਰਾਨ ਹੋਣਗੇ ਵੀ ਟਰੂਮੈਨ ਨੇ ਕਿੱਦਾਂ ਬਣਾਈਆਂ। ਟਰੂਮੈਨ ਜਿਹੜਾ ਇੱਥੇ ਦਾ ਪ੍ਰੈਜ਼ੀਡੈਂਟ ਸੀ, ਉਹਨੇ ਮਾਰਸ਼ਲ ਪਲਾਨ ਦਿੱਤਾ ਤੇ ਫਰਾਂਸ ਤੇ ਬਰਤਾਨੀਆ ਨੂੰ ਕਿਹਾ ਵੀ ਦੁਨੀਆ ਨੂੰ ਡੀਕਲੋਨਲਾਈਜ਼ ਕਰੋ। ਵਰਲਡ ਵਾਰ ਦੇ ਬਾਅਦ ਤੁਹਾਡੀ ਸਿਚੁਏਸ਼ਨ ਅਜਿਹੀ ਨਹੀਂ ਵੀ ਤੁਸੀਂ ਕਾਲੋਨੀਜ਼ ਨੂੰ ਆਪਣੇ ਹੇਠ ਰੱਖ ਸਕੋ। ਇਹ ਜਿਹੜਾ ਸੋ ਕਾਲਡ ਨੈਰੇਟਿਵ ਸਿਰਜਿਆ ਹੋਇਆ ਨਾ ਕਿ ਇੰਨੀਆਂ ਕੁਰਬਾਨੀਆਂ ਦਿੱਤੀਆਂ, ਆਹ ਹੋਇਆ, ਉਹ ਹੋਇਆ, ਇਹ ਸਿਰਫ ਲੋਕਾਂ ਨੂੰ ਭੂਤ ਚੱਕਰ 'ਚ ਪਾਉਣ ਲਈ ਆ। ਮੈਂ ਅੱਜ ਵੀ ਕਹਿੰਦਾ ਕਿ ਜਿਹੜੀਆਂ ਉੱਥੇ ਟੈਕਸਟ ਬੁੱਕਸ ਲਿਖੀਆਂ ਨਾ ਹਿੰਦੁਸਤਾਨ ਪਾਕਿਸਤਾਨ 'ਚ ਵੀ ਇੰਨੀਆਂ ਲੋਕਾਂ ਦਾ ਖੂਨ ਵਗਿਆ ਤਾਂ ਫਿਰ ਹਿੰਦੁਸਤਾਨ ਆਜ਼ਾਦ ਹੋਇਆ ਤਾਂ ਪਾਕਿਸਤਾਨ ਬਣਿਆ, ਉਹ ਸਾਰਾ ਕੁਝ ਉਦੋਂ ਹੋਇਆ ਜਦੋਂ ਪਾਰਟੀਸ਼ਨ ਆਲਰੇਡੀ ਅਨਾਉਂਸ ਹੋ ਚੁੱਕੀ ਸੀ। ਜੇ ਉਸ ਤੋਂ ਪਹਿਲਾਂ ਕਿਸੇ ਨੇ ਕੁਝ ਕੀਤਾ ਹੁੰਦਾ ਫਿਰ ਤਾਂ ਆਪਾਂ ਕਹਿੰਦੇ। ਸੋ ਇੱਥੇ ਕੰਮ ਕਰਨਾ, ਮੇਰਾ ਕਹਿਣ ਦਾ ਭਾਵ ਇਹ ਆ, ਉਹਨਾਂ ਕਿਹਾ ਸੀ ਪੰਦਰਾਂ ਮਿੰਟ ਨੇ ਤੁਹਾਡੇ ਕੋਲ, ਕਿਉਂਕਿ ਉਹਨਾਂ ਦਾ ਬਾਹਰ ਖਾਣਾ ਠੰਡਾ ਹੋ ਰਿਹਾ। ਸੋ ਇਸ ਵਾਸਤੇ ਜਿਸ ਪ੍ਰੈਜ਼ੀਡੈਂਟ ਟਰੂਮੈਨ ਨੇ ਇੰਨੀਆਂ ਬਹੁਤ ਸਾਰੀਆਂ ਸਟੇਟਸ ਬਣਵਾਈਆਂ, ਅੱਜ ਉਸੇ ਅਮਰੀਕਾ ਦੇ ਵਿੱਚ ਵਰਲਡ ਸਿੱਖ ਪਾਰਲੀਮੈਂਟ ਦਾ ਇਹ ਸੈਸ਼ਨ ਇਤਿਹਾਸ ਯਾਦ ਰੱਖੇਗਾ ਕਿ ਸਾਡੇ ਕੌਮੀ ਕਾਰ ਦਾ ਨਿਸ਼ਾਨਾ ਇੱਥੋਂ ਹੀ ਅਸੀਂ ਅਚੀਵ ਕਰਨਾ। ਮੈਂ ਕੱਲ ਵੀ ਆਪ ਜੀ ਨੂੰ ਬੇਨਤੀ ਕੀਤੀ ਸੀਗੀ ਕਿ ਸਮਾਂ ਹੁਣ ਬਹੁਤ ਨੇੜੇ ਆ, ਹਾਲਾਤ ਬਹੁਤ ਤੇਜ਼ੀ ਨਾਲ ਬਦਲ ਰਹੇ ਆ। ਜਿਹੜੇ ਕੋਈ ਸਿਆਣੇ ਬੰਦੇ ਹੁੰਦੇ ਆ ਨਾ, ਉਹ ਦੇਖਦੇ ਨਾ ਵੀ ਆ ਬੱਦਲ ਆਏ ਆ, ਉਹ ਇਹ ਨਹੀਂ ਕਹਿੰਦੇ ਵੀ ਇਹਨਾਂ ਵਸਣਾ ਨਹੀਂ, ਇਹਨਾਂ ਵਸਣਾ ਵਾ। ਕੈਨੇਡਾ 'ਚ ਜਿਸ ਤਰ੍ਹਾਂ ਗੱਲ ਸ਼ੁਰੂ ਹੋਈ ਆ, ਵੈਸਟ ਦੇ ਵਿੱਚ ਜਿਸ ਤਰ੍ਹਾਂ ਗੱਲ ਹੋ ਰਹੀ ਆ, ਔਰ ਵੈਸਟਰਨ ਮੀਡੀਆ ਜਿਸ ਤਰੀਕੇ ਨਾਲ ਅੱਜ ਸਿੱਖਾਂ ਦੀ ਗੱਲ ਨੂੰ ਸਪੋਰਟ ਕਰ ਰਿਹਾ, ਗਾਰਡੀਅਨ ਦੇ ਵਿੱਚ ਜਿਹੜੇ ਆਰਟੀਕਲ ਛਪੇ ਆ, ਹੇਠ ਉੱਤੇ ਡਾਕਟਰ ਸਾਹਿਬ ਦਾ ਇੰਟਰਵਿਊ ਛਪਿਆ, ਡਾਕਟਰ ਪ੍ਰਿਤਪਾਲ ਦੇ ਕਈ ਇੰਟਰਵਿਊ ਮੈਂ ਦੇਖੇ ਆ, ਹਵਾਵਾਂ ਆਪਣਾ ਰੁਖ ਬਦਲ ਰਹੀਆਂ ਵਾ। ਨਰਿੰਦਰ ਮੋਦੀ ਦਾ ਬਹੁਤ ਬਹੁਤ ਧੰਨਵਾਦ ਸਾਡੀ ਕੌਮ ਵੱਲੋਂ, ਸਾਡੇ ਵੱਲੋਂ, ਕਿ ਉਹਨੇ ਸਾਡਾ ਕੰਮ ਬਹੁਤ ਆਸਾਨ ਕਰ ਦਿੱਤਾ। ਉਹਨੇ ਲੋਕਾਂ ਦਾ ਜੀਣਾ ਐਡਾ ਔਖਾ ਕਰ ਦਿੱਤਾ ਕਿ ਇੰਡੀਆ ਅੱਜ ਕੰਟਰੀ ਆਫ ਪਾਰਟੀਕੂਲਰ ਕੰਸਰਨ ਹੈ ਫॉर ਰਿਲੀਜੀਅਸ ਫਰੀਡਮ ਪਿਛਲੇ ਕਈ ਸਾਲਾਂ ਤੋਂ। ਉਹਨੇ ਜਿਹੜੀ ਇੱਕ ਹਿੰਦੂ ਨੇਸ਼ਨ ਤੇ ਨੈਸ਼ਨਲਿਜ਼ਮ ਦਾ ਜਿਹੜਾ ਨਾਅਰਾ ਦਿੱਤਾ ਔਰ ਜਿਸ ਤਰ੍ਹਾਂ ਉਹਨੂੰ ਇੰਪਲੀਮੈਂਟ ਕੀਤਾ, ਉਹਦੇ ਵਿੱਚ ਸਾਡੇ ਲਈ ਹੋਰ ਕੋਈ ਰਾਹ ਨਹੀਂ। ਜਿਨਾਹ ਸਾਹਿਬ ਨੂੰ A B C American Broadcasting Company ਨੇ ਇੰਟਰਵਿਊ ਕੀਤਾ ਸੀ ਜਦੋਂ ਪਾਕਿਸਤਾਨ ਬਣਿਆ। ਉਹਨਾਂ ਨੂੰ ਵਧਾਈ ਦਿੱਤੀ ਕਿ ਤੁਸੀਂ ਪਾਕਿਸਤਾਨ ਲੈਣ 'ਚ ਕਾਮਯਾਬ ਹੋ ਗਏ। ਉਹਨਾਂ ਕਿਹਾ ਪਾਕਿਸਤਾਨ ਬਣਾਉਣ 'ਚ ਸਿਰਫ ਮੇਰਾ ਪੰਜੀ ਫੀਸਦ ਹਿੱਸਾ, ਪੰਜੀ ਫੀਸਦ ਨਹਿਰੂ, ਪੰਜੀ ਫੀਸਦ ਗਾਂਧੀ ਤੇ ਪੰਜੀ ਫੀਸਦ ਪਟੇਲ ਦਾ। ਮੈਂ ਪਾਰਟੀਸ਼ਨ ਨਹੀਂ ਸੀ ਚਾਹੁੰਦਾ, ਪਰ ਇਹਨਾਂ ਮਜਬੂਰ ਕੀਤਾ ਕਿ ਅਸੀਂ ਆਪਣਾ ਵੱਖਰਾ ਦੇਸ਼ ਲਈਏ। ਅੱਜ ਵੀ ਉਹੀ ਸੂਰਤ ਹਾਲ ਆ। ਸੰਤਾਂ ਨੇ ਵੀ ਇਹੀ ਕਿਹਾ ਸੀ ਕਿ ਜੇ ਦੇਣਗੇ ਤੇ ਲੈ ਲਾਂਗੇ। ਇਹ ਹੁਣ ਸਾਨੂੰ ਦੇ ਰਹੇ ਨੇ, ਅਸੀਂ ਹੁਣ ਲੈ ਲੈਣਾ। ਸਮਾਂ ਬਹੁਤਾ ਦੂਰ ਨਹੀਂ, ਪਰ ਆਪਾਂ ਮੌਕਾ ਖੰਝਾ ਨਾ ਜਾਈਏ। ਕੁਛ ਮੈਂ ਸੁਝਾਅ ਕੱਲ੍ਹ ਦਿੱਤੇ ਸੀਗੇ, ਮੈਂ ਉੱਤੇ ਰਿਪੀਟ ਤਾਂ ਨਹੀਂ ਕਰਨਾ ਚਾਹੁੰਦਾ, ਪਰ ਕੁਛ ਚੀਜ਼ਾਂ ਆਪਾਂ ਖਾਲਿਸਤਾਨ ਦੀ ਗੱਲ ਤਾਂ ਕਰਨੇ ਆ, ਪਰ ਜੇ ਅੱਜ ਸਟੇਟ ਡਿਪਾਰਟਮੈਂਟ ਸਾਨੂੰ ਸੱਦ ਲਏ, ਕਿਉਂਕਿ ਜਿਹੜੀ ਸ਼ੈ ਦਾ ਵੀ ਹੋਮਵਰਕ ਨਾ ਨਾ ਕੀਤਾ ਹੋਇਆ, ਮੈਂ ਕੱਲ੍ਹ ਵੀ ਕਿਹਾ ਸੀ ਅੰਗਰੇਜ਼ੀ ਚ, ਅੱਜ ਪੰਜਾਬੀ ਚ ਕਹਿ ਦੇਣਾ ਵੀ ਸਾਡੇ ਦੇਸੀ ਲੋਕ ਆ ਨਾ, ਸਾਡਾ ਇੱਕ ਆ, ਅਸੀਂ ਕੰਮ ਪਹਿਲਾਂ ਸ਼ੁਰੂ ਕਰ ਲੈਂਦੇ ਹਾਂ ਤੇ ਬਾਅਦ ਸੋਚਣਾ ਸ਼ੁਰੂ ਕਰਨੇ ਵੀ ਅੱਗੋਂ ਕੀ ਕਰਨਾ। ਵੈਸਟ ਵਾਲੇ ਥੋੜ੍ਹਾ ਜਿਹਾ ਆਪੋਜ਼ਿਟ ਕਰਦੇ, ਉਹ ਪਹਿਲਾਂ ਸੋਚਦੇ ਆ, ਵਿਚਾਰਦੇ ਆ, ਫਿਰ ਪਬਲਿਕ ਡੋਮੇਨ 'ਚ ਲੈ ਕੇ ਆਉਂਦੇ ਆ, ਔਰ ਉਹਨਾਂ ਨੂੰ ਪਤਾ ਹੁੰਦਾ ਵੀ ਅਗਲਾ ਸਟੈਪ ਕੀ ਆ, ਤਾਂ ਹੀ ਉਹਨਾਂ ਦੀ ਇੰਸਟੀਟਿਊਸ਼ਨ ਜਿਹੜੇ ਆ ਉਹ ਸਸਟੇਨੇਬਲ ਆ, ਗੱਲ ਅੱਗੇ ਚੱਲਦੀ ਆ। ਸੋ ਸਾਨੂੰ ਹੋਮਵਰਕ ਬਹੁਤ ਤਗੜਾ ਕਰਨ ਦੀ ਲੋੜ ਹੈ। ਹੋਮਵਰਕ 'ਚ ਕੀ ਕਰਨ ਦੀ ਜ਼ਰੂਰਤ ਹੈ ਕਿ ਸਭ ਤੋਂ ਪਹਿਲਾਂ ਸਟ੍ਰੈਟੇਜਾਈਜ਼ ਕਰੀਏ। ਇੱਥੇ ਅੱਜ ਜਿਹੜਾ ਹਾਲਾਤ ਬਦਲੇ ਆ, ਹਵਾਵਾਂ ਦਾ ਰੁਖ ਬਦਲਿਆ ਵਾ, ਉਹ ਤੋਂ ਫਾਇਦਾ ਚੁੱਕੀਏ, ਵੱਧ ਤੋਂ ਵੱਧ ਲੌਬਿੰਗ ਕਰੀਏ ਆਪਣੇ ਲੋਕਲ ਰਿਪਰੈਜ਼ੈਂਟੇਟਿਵ ਨਾਲ। ਅਮਰੀਕਨ ਸਿੱਖ ਕਾਕਸ ਆਲਰੇਡੀ ਬਹੁਤ ਜ਼ਿਆਦਾ ਕੰਮ ਕਰ ਰਿਹਾ, ਉਹਨਾਂ ਦੇ ਨਾਲ ਮਿਲ ਕੇ ਔਰ ਇੰਡੀਪੈਂਡੈਂਟਲੀ ਵੀ ਆਪਣੇ ਲੋਕਲ ਰਿਪਰੈਜ਼ੈਂਟੇਟਿਵ ਨੂੰ ਜਿਹੜਾ ਸਾਡਾ ਨੈਰੇਟਿਵ ਸੀ, ਜਿਹਨੂੰ ਭਾਰਤ ਸਰਕਾਰ ਨੇ ਇੰਨੇ ਸਮੇਂ ਤੋਂ ਨਿਖੇਧੀ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਸਾਨੂੰ ਟੈਰਰਿਸਟ ਕਿਹਾ, ਕਦੇ ਅੱਤਵਾਦੀ ਕਿਹਾ, ਕਦੇ ਵੱਖਵਾਦੀ ਕਿਹਾ, ਉਹ ਨੈਰੇਟਿਵ ਬਣਾ ਕੇ ਅੱਜ ਆਪਣੇ ਕਾਂਗਰਸਮੈਨ ਨਾਲ, ਅਸੈਂਬਲੀਮੈਨਾਂ ਦੇ ਅੱਗੇ ਲੈ ਕੇ ਜਾਈਏ ਔਰ ਜੋ ਪਿਛਲੇ ਸਮੇਂ 'ਚ ਸਿੱਖ ਕੌਮ ਦਾ ਘਾਣ ਹੋਇਆ, ਜੈਨੋਸਾਈਡ ਹੋਇਆ, ਉਹਦਾ ਨੈਰੇਟਿਵ ਰੱਖੀਏ। ਪਰ ਸਾਡੇ ਕੋਲ ਉਹ ਨੈਰੇਟਿਵ ਰੱਖਣ ਲਈ ਸੰਸਥਾਵਾਂ ਕਿੱਥੇ ਆ? ਇੱਕ ਟੀਵੀ ਚੁਰਾਸੀ ਹੀ ਆ ਸਾਡੇ ਕੋਲ ਜਿਹੜਾ ਖਾਲਸਾ ਪੰਥ ਦੀ ਆਵਾਜ਼ ਬਣ ਕੇ ਉੱਠਿਆ। ਸਾਨੂੰ ਜ਼ਿਆਦਾ ਤੋਂ ਜ਼ਿਆਦਾ ਹੋਰ ਮੀਡੀਆ ਗਰੁੱਪ ਚਾਹੀਦੇ ਆ ਆਪਣੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈਗਾ ਉਹ ਮੀਡੀਆ ਦਾ ਸਮਾਂ। ਇੰਡੀਆ ਨੇ ਇੰਨੀਆਂ ਡਿਸਇਨਫੋਰਮੇਸ਼ਨ ਲੈਬਸ ਬਣਾਈਆਂ ਵਾ, ਸਾਨੂੰ ਉਹਦੇ ਮੁਕਾਬਲਾ ਕਰਨ ਲਈ ਆਪਣੀਆਂ ਸਟਰੋਂਗ ਮੀਡੀਆ ਇੰਸਟੀਟਿਊਸ਼ਨਸ ਖੜੀਆਂ ਕਰਨੀਆਂ ਪੈਣਗੀਆਂ। ਖਾਲਿਸਤਾਨ ਮਿੱਤਰੋ, ਮੈਂ ਹੁਣ ਕੁਝ ਗੱਲਾਂ ਅਜਿਹੀਆਂ ਕਰਨ ਲੱਗਾ ਜਿਹੜੀਆਂ ਪ੍ਰੈਕਟੀਕਲ ਵਾਲੇ ਪਾਸੇ ਆ। ਨਾਰੇ ਨੂਰੇ ਅਸੀਂ ਸਾਰੇ ਲਾਉਂਦੇ ਆ, ਜੇ ਨਾ ਵੀ ਸੰਗਤ ਲਾਏ ਤੇ ਅਸੀਂ ਆਪ ਹੀ ਲਵਾ ਦਿੰਦੇ ਆ ਜਕਾਰੇ। ਜਕਾਰੇ ਜ਼ਰੂਰ ਲਾਈਏ। ਅਸੀਂ ਅੱਜ ਯੂ ਐਨ ਦੇ ਮੋਹਰੇ ਜਾ ਕੇ ਜਕਾਰੇ ਲਾਉਂਦੇ ਆ, ਅਸੀਂ ਹਰ ਥਾਂ ਲਾਉਂਦੇ ਹਾਂ, ਉਹਨਾਂ ਦੀ ਆਪਣੀ ਇੱਕ ਸਿਗਨੀਫੀਕੈਂਸ ਆ। ਹੁਣ ਉਹ ਜੋ ਕੁਝ ਅਸੀਂ ਉਹਨਾਂ ਦੇ ਬਾਹਰ ਜਾ ਕੇ ਕਰ ਰਹੇ ਹਾਂ, ਹੁਣ ਅੰਦਰ ਕਰਨ ਦੀ ਜ਼ਰੂਰਤ ਹੈ। ਜਿੱਥੇ ਅਸੀਂ ਅਸੈਂਬਲੀਆਂ ਦੇ ਬਾਹਰ ਨਾਰੇ ਲਾਉਂਦੇ ਹਾਂ, ਯੂ ਐਨ ਦੇ ਬਾਹਰ ਨਾਰੇ ਲਾਉਂਦੇ ਹਾਂ, ਆਪਣਾ ਨੈਰੇਟਿਵ ਲੋਕਾਂ ਸਾਹਮਣੇ ਰੱਖਣੇ, ਅੱਜ ਯੂ ਐਨ ਦੇ ਅੰਦਰ, ਅੱਜ ਕਾਂਗਰਸ ਦੇ ਅੰਦਰ, ਅੱਜ ਅਸੈਂਬਲੀਆਂ ਦੇ ਅੰਦਰ ਜਾ ਕੇ ਲੋਕਾਂ ਨੂੰ ਨਾਲ ਜੋੜ ਕੇ ਆਪਣਾ ਨੈਰੇਟਿਵ ਸਿਰਜਣ ਦੀ ਲੋੜ ਹੈ। ਬਗੈਰ ਨੈਰੇਟਿਵ ਦੇ ਕਿਸੇ ਕੌਮ ਦਾ ਕਦੇ ਭਲਾ ਨਹੀਂ ਹੋਇਆ। ਫਿਰ ਮੈਂ ਇੱਕ ਬੇਨਤੀ ਕਰਾਂ ਸਪੀਕਰ ਸਾਹਿਬ, ਮੈਂ ਭਾਈ ਹਰਪਾਲ ਸਿੰਘ ਜੀ ਚੀਮਾ ਨੂੰ ਇਹ ਕਿਹਾ ਸੀ ਜਦੋਂ ਵਰਲਡ ਸਿੱਖ ਪਾਰਲੀਮੈਂਟ ਹੋਣ ਜਾ ਰਹੀ ਸੀ, ਉਹ ਮੈਨੂੰ ਮਿਲਣ ਆਏ ਸੀ, ਲੰਮੀ ਕੰਸਲਟੇਸ਼ਨ ਹੋਈ ਸਾਡੀ ਉੱਤੇ। ਇਹ ਵਰਲਡ ਸਿੱਖ ਪਾਰਲੀਮੈਂਟ ਹੈ, ਇਹਨੂੰ ਵਰਲਡ ਸਿੱਖ ਪਾਰਲੀਮੈਂਟ ਬਣਾਉਣਾ ਪਵੇਗਾ। ਇਹ ਨਿਰੀ ਖਾਲਿਸਤਾਨੀਆਂ ਦੀ ਪਾਰਲੀਮੈਂਟ ਨਹੀਂ ਗੀ। ਇਹ ਸਾਡਾ ਖਾਲਿਸਤਾਨੀਆਂ ਦਾ ਫਰਜ਼ ਬਣਦਾ ਕਿ ਆਪਣੇ ਉਹ ਭਾਈ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਪਰ ਖਾਲਸਾ ਪੰਥ ਦਾ ਹਿੱਸਾ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਲਿਆਈਏ, ਜਿਸ ਤਰ੍ਹਾਂ ਡਾਕਟਰ ਪ੍ਰੀਤਪਾਲ ਨੇ ਕਿਹਾ।
ਕੁੱਤਾ ਬਿੱਲਾ ਕਹਿਣ ਦਾ, ਏਜੰਟ ਕਹਿਣ ਦਾ ਜਿਹੜਾ ਜ਼ਮਾਨਾ, ਉਹ ਹੁਣ ਪਿੱਛੇ ਚਲੇ ਜਾਣਾ ਚਾਹੀਦਾ। ਹਰ ਬੰਦਾ ਦੂਸਰੇ ਨੂੰ ਏਜੰਟ ਕਹੀ ਫਿਰਦਾ। ਮੈਨੂੰ ਲੱਗਦਾ ਕਿ ਦੁਨੀਆ ਭਰ ਦੀਆਂ ਇੰਟੈਲੀਜੈਂਸ ਏਜੰਸੀਆਂ ਸਿਰਫ ਸਿੱਖ ਹੀ ਕੰਮ ਕਰਦੇ ਆ। ਸੋ ਇਹ ਜਿਹੜਾ ਕੰਮ ਆ, ਇਹ ਛੱਡ ਦਿਓ। Inclusivity, bring other people on board. ਜਿਹੜੇ ਤੁਹਾਡੇ ਨਾਲ ਨਹੀਂ ਵੀ ਸਹਿਮਤ, ਉਹਨਾਂ ਨੂੰ ਸਹਿਮਤ ਕਰੋ। ਫਿਰ ਇਹ ਆ ਖਾਲਿਸਤਾਨ ਬਣਨਾ ਪੰਜਾਬ 'ਚ, ਜਿੱਥੋਂ ਸਾਡੀ ਨੌਜਵਾਨ ਬੱਚੇ ਬੱਚੀਆਂ ਬਾਹਰ ਆ ਰਹੇ ਆ। ਠੀਕ ਹੈ, ਹਾਲਾਤ ਅਜਿਹੇ ਆ ਵੀ ਉੱਥੇ ਹੋਰ ਕੁਛ ਪੁੱਜ ਸਰ ਨਹੀਂ ਆਉਂਦਾ, ਪਰ ਉਹਨਾਂ ਨੂੰ ਉੱਥੇ ਸਟੇਬਲ ਕਰੋ। ਜਿਹੜੇ ਵੀਰ ਭਾਈ ਬਾਹਰ ਇੱਥੇ ਬੈਠੇ ਆ, ਉਹਨਾਂ ਨੂੰ ਚਾਹੀਦਾ ਕਿ ਹਰ ਸੂਰਤ 'ਚ ਆਪਣੇ ਪਿੰਡਾਂ ਨੂੰ ਸਟਰੋਂਗ ਕਰੋ, ਉੱਥੇ ਸਿੱਖਾਂ ਨੂੰ ਪ੍ਰੋਪਰਲੀ ਇਸਟੈਬਲਿਸ਼ ਕਰੋ। ਲੱਗਦਾ ਮੈਂ ਕੁਛ ਗਲਤ ਕਹਿ ਰਿਹਾ, ਮੁੰਡੇ ਹੱਸ ਰਹੇ ਆ ਸਾਹਮਣੇ ਬਹਿ ਕੇ। ਇਹਨਾਂ ਦੋਵਾਂ ਨੂੰ ਤਾਂ ਪਹਿਲਾਂ ਇੰਡੀਆ ਘੱਲੋ, ਇਹਨਾਂ ਨੂੰ ਥੋੜ੍ਹੀ ਜਿਹੀ ਉੱਥੇ ਸੇਵਾ ਕਰਾ ਕੇ ਆਉਣ। ਸੋ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਉੱਥੇ ਦੀ ਪੋਲਿਟਿਕਸ 'ਚ ਇਨਵੋਲਵ ਹੋਵੋ। ਦੇਖੋ, ਜਿਹੜਾ ਯੂ ਐਨ ਦਾ ਸਟਰਕਚਰ ਹੈ, ਜੇ ਇੱਥੇ ਹੁਣ ਨਾ ਮਿਲੀਟੈਂਸੀ ਦਾ ਜ਼ਮਾਨਾ, ਨਾ ਮਿਲੀਟੈਂਸੀ ਨਾਲ ਕੋਈ ਦੇਸ਼ ਬਣਨਾ। ਅਸੀਂ ਡੈਮੋਕ੍ਰੈਟਿਕ ਵੇ ਨਾਲ ਹੀ ਆਪਣਾ ਨਿਸ਼ਾਨਾ ਹਾਸਲ ਕਰਨਾ। ਉਹਦੇ 'ਚ ਇੱਕ ਜਿਹੜਾ ਤਰੀਕਾਕਾਰ ਹੈ, ਪ੍ਰਚਲਿਤ ਹੈ, ਉਹ ਹੈਗਾ ਕਿ ਕੌਮ ਦੇ ਗੱਲ ਵੋਟਾਂ ਤੇ ਜਾ ਕੇ ਮੁੱਕਦੀ ਆ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਘੱਟ ਤੋਂ ਘੱਟ ਜਿਹੜੇ ਆਪਣੇ ਖਾਲਿਸਤਾਨੀ ਜਥੇਬੰਦੀਆਂ ਵੀ ਆ, ਜਿੰਨੀ ਦੇਰ ਅਸੀਂ ਭਾਰਤ ਦੇ ਨਕਸ਼ੇ 'ਚ ਕੈਦ ਆ, ਸਾਨੂੰ ਉਸੇ ਮੈਕੈਨਿਜ਼ਮ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੰਡਿਊਸਿਵ ਬਣਾਉਣ ਦੀ ਲੋੜ ਹੈ ਵੀ ਘੱਟ ਤੋਂ ਘੱਟ ਆਪਣੀ N R I vote registration ਕਰਾਈਏ। ਜੇ ਕੱਲ੍ਹ ਨੂੰ ਯੂ ਐਨ ਕਹੇ ਜਾਂ ਕੋਈ ਹੋਰ ਕਹੇ ਜੀ ਉੱਥੇ ਅਸੀਂ ਰੈਫਰੈਂਡਮ ਕਰਾਉਣਾ ਵਾ, ਤੇ ਸਾਡੀਆਂ ਵੋਟਾਂ ਹੀ ਨਾ ਹੋਣ, ਕਾਊਂਟ ਹੀ ਨਾ ਹੋ ਸਕਣ, ਤੇ ਅਸੀਂ ਖਾਲਿਸਤਾਨ ਦਾ ਕੀ ਕਰਾਂਗੇ? ਫਿਰ ਆਪਣਾ ਕੋਈ ਵਿਧੀ ਵਿਧਾਨ ਬਣਾਓ, ਕੋਈ ਗੱਲ, ਜਿਸ ਤਰ੍ਹਾਂ ਮੈਂ ਕੱਲ੍ਹ ਕਿਹਾ, ਮੈਂ ਉਹ ਚੀਜ਼ਾਂ ਰਿਪੀਟ ਨਹੀਂ ਕਰਨੀਆਂ, ਕਿ ਵਰਲਡ ਸਿੱਖ ਪਾਰਲੀਮੈਂਟ ਨੂੰ ਸਪੈਸੀਫਿਕ ਟਾਸਕ ਦਿੱਤੇ ਜਾਣ ਔਰ ਹਰ ਸਾਲ ਉਹ ਸਿੱਖ ਕੌਮ ਨੂੰ ਜਵਾਬ ਦੇਣ ਕਿ ਅਸੀਂ ਗੱਲ ਕਿੱਧਰ ਲੈ ਕੇ ਜਾਣੀ ਆ। ਬਾਕੀ ਇੱਕ ਗੱਲ ਇਹ ਆ ਕਿ ਸਾਰੇ ਹੀ ਬੰਦੇ, ਸਿਵਾਏ ਆ ਦੋ ਚਾਰ ਨਿਆਣਿਆਂ ਦੇ ਜਿਹੜੇ ਇੱਥੇ ਬੈਠੇ ਆ, ਯੰਗ ਮੈਨ, ਇਹਨਾਂ ਦੇ ਇਲਾਵਾ ਸਾਰੇ ਹੀ ਚਿੱਟੇ ਕੇਸਾਂ ਦਾੜ੍ਹੀਆਂ ਵਾਲੇ ਬੰਦੇ ਆ। ਯੂਥ ਨੂੰ ਜ਼ਿਆਦਾ ਤੋਂ ਜ਼ਿਆਦਾ ਇਨਵੋਲਵ ਕਰੋ ਤੇ ਗੁਰੂ ਦੀਆਂ ਸਿੰਘਣੀਆਂ ਨੂੰ, ਕੌਰਾਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਵਰਲਡ ਸਿੱਖ ਪਾਰਲੀਮੈਂਟ 'ਚ ਰਿਪਰੈਜ਼ੈਂਟੇਸ਼ਨ ਦਿਓ। ਸਾਡਾ ਇਹ ਹੁਣ ਕਲਚਰ ਬਣਦਾ ਜਾ ਰਿਹਾ ਵੀ ਆਹ ਜਿਹੜੀ ਆਜ਼ਾਦੀ ਦੇ ਸੰਘਰਸ਼ ਹੈ, ਸ਼ਾਇਦ ਬੰਦਿਆਂ ਨੇ ਲੜਨੇ ਆ। ਉਹਨਾਂ ਮਾਵਾਂ ਨੂੰ ਨਾ ਭੁੱਲੋ ਜਿਨ੍ਹਾਂ ਨੇ ਉਹ ਪੁੱਤ ਜੰਮੇ ਸੀ, ਜਿਨ੍ਹਾਂ ਕੁਰਬਾਨੀਆਂ ਦਿੱਤੀਆਂ ਸੀ। ਉਹਨਾਂ ਮਾਵਾਂ ਨੂੰ ਨਾ ਭੁੱਲੋ ਜਿਹੜੀਆਂ ਸਿਰਫ ਗੁਰੂ ਦੀਆਂ ਕੌਰਾਂ ਸੀਗੀਆਂ ਤੇ ਦਿੱਲੀ ਦੀਆਂ ਸੜਕਾਂ ਤੇ ਜੋ ਕੁਝ ਹੋਇਆ ਸਾਨੂੰ ਪਤਾ। ਸੋ ਜ਼ਿਆਦਾ ਤੋਂ ਜ਼ਿਆਦਾ ਫੀਮੇਲ ਰਿਪਰੈਜ਼ੈਂਟੇਸ਼ਨ ਦੀ ਸਾਨੂੰ ਇਹ 'ਚ ਲੋੜ ਹੈ ਔਰ ਨੈਰੇਟਿਵ ਬਣਾਉਣ ਦੀ ਲੋੜ ਹੈ। ਦੂਸਰਾ ਇਹ ਹੈ ਕਿ ਜਿਹੜੀਆਂ ਕਮਿਊਨਿਟੀਆਂ ਇੱਥੇ ਵਸਦੀਆਂ, ਉਹਨਾਂ ਨਾਲ ਵੱਧ ਤੋਂ ਵੱਧ ਆਪਾਂ ਕੰਮ ਕਰੀਏ। ਜਿਸ ਤਰ੍ਹਾਂ ਹੁਣੇ ਗੱਲ ਹੋ ਰਹੀ ਸੀ ਕਿ ਹਾਊਸ ਰੈਜ਼ੋਲੂਸ਼ਨ ਦੀ ਇਮੀਗ੍ਰੇਸ਼ਨ ਦੇ ਹਵਾਲੇ ਨਾਲ, ਅਜਿਹੀਆਂ ਚੀਜ਼ਾਂ ਨੂੰ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ ਤਾਂ ਕਿ ਹੋਰ ਲੋਕ ਸਾਡੇ ਨੇੜੇ ਆਉਣ। ਜੇ ਅੱਜ ਯੂਨਾਈਟਿਡ ਸਿੱਖਸ ਨੇ ਯੂਕਰੇਨੀਅਨਸ ਦੇ ਨਾਲ ਕੰਮ ਕੀਤਾ, ਯੂ ਐਨ ਜਿਹੜੀ ਹੈ ਨਾ, unfortunately it does not represent people, it represent the member states. ਸੋ ਅਜਿਹੀਆਂ ਮੈਂਬਰ ਸਟੇਟਸ ਜਿਹੜੀਆਂ ਸਾਡੇ ਨਾਲ ਖੜੀਆਂ ਹੋ ਸਕਦੀਆਂ, ਉਹਨਾਂ ਨੂੰ ਆਪਣੇ ਨਾਲ ਜੋੜਨ ਵਾਸਤੇ ਜ਼ਰੂਰੀ ਹੈ ਕਿ ਉੱਥੇ ਦੀ ਜਿਹੜੀ ਇੱਥੇ ਦੀਆਂ ਲੋਕਲ ਕਮਿਊਨਿਟੀਜ਼ ਆ, ਉਹਨਾਂ ਨਾਲ ਆਪਾਂ ਵੱਧ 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 ਕੇ ਕੰਮ ਕਰੀਏ। ਅੱਜ ਤੁਸੀਂ ਯੂਕਰੇਨੀਅਨ ਨਾਲ ਉਹਨਾਂ ਤੇ ਸੰਕਟ ਦਾ ਸਮਾਂ ਉਹਨਾਂ ਨਾਲ ਕੰਮ ਕਰ ਰਹੇ ਹੋ, ਕੱਲ੍ਹ ਨੂੰ ਤੁਸੀਂ ਅਪਰੋਚ ਕਰ ਸਕਦੇ ਹੋ, ਜੇ ਸਾਡੀ ਕੌਮ ਲਈ ਕੁਝ ਹੁੰਦਾ ਤੇ ਉਹ ਸਾਡੇ ਨਾਲ ਖੜੇ ਹੋਣਗੇ। ਬਾਕੀ ਜਿਹੜਾ ਹਿੰਦੂ ਭਾਈਚਾਰਾ ਹੈਗਾ ਸੋ ਕਾਲਡ ਇੱਥੇ ਜਿਹੜਾ, ਉਹਨਾਂ ਨੂੰ ਵੀ ਕਨਵਿੰਸ ਕਰੋ ਕਿ ਸਾਡਾ ਤੁਹਾਡੇ ਨਾਲ ਕੋਈ ਵੈਰ ਨਹੀਂ ਹੈਗਾ, ਅਸੀਂ ਤੇ ਆਪਣੀ ਹੋਂਦ ਦੀ ਲੜਾਈ ਲੜ ਰਹੇ। ਹਮੇਸ਼ਾ ਜਿਹੜੀ ਵੀ ਮੈਜੋਰਟੀ ਕਮਿਊਨਿਟੀ ਹੁੰਦੀ ਹੈ, ਜਿੰਨੀ ਦੇਰ ਉਹਦੇ ਵਿਦਨ ਚੇਂਜ ਨਾ ਨਾ ਆਵੇ, ਉਨੀ ਦੇਰ ਨਹੀਂ ਆਉਂਦੀ। ਸੋ ਉਹਨਾਂ ਨੂੰ ਵੀ ਕਨਵਿੰਸ ਕਰੋ ਕਿ ਭਾਈ ਸਾਡਾ ਪਹਿਲਾਂ ਰਾਜ ਦਾ ਮਾਡਲ ਸੀ ਜਿਹਦੇ 'ਚ ਤੁਹਾਨੂੰ ਵੀ ਸ਼ਰਨ ਸੀਗੀ, ਮੁਸਲਮਾਨਾਂ ਨੂੰ ਸੀ, ਹਿੰਦੂਆਂ ਨੂੰ ਸੀ, ਸਿੱਖਾਂ ਨੂੰ ਸੀ। ਇਨਕਲੂਸਿਵਿਟੀ ਦੀ ਗੱਲ ਆ। ਜੇ ਤੁਸੀਂ ਹਰ ਇੱਕ ਨੂੰ ਬੁਰਾ ਕਹੋਗੇ, ਹਰ ਇੱਕ ਨੂੰ ਕੁੱਤਾ ਬਿੱਲਾ ਕਹੋਗੇ, ਤੇ ਇਦਾਂ ਕੰਮ ਨਹੀਂ ਚੱਲਣਾ। ਉਹਨਾਂ ਨੂੰ ਕਨਵਿੰਸ ਕਰੋ ਕਿ ਖਾਲਿਸਤਾਨ ਅਜਿਹਾ ਹੈ ਜਿਹਦੇ 'ਚ ਹਰ ਇੱਕ ਨੂੰ ਸ਼ਰਨ ਹੋਏਗੀ, ਔਰ ਜਿਹੜੀਆਂ ਇੱਥੇ ਪਾਵਰਸ ਬੈਠੀਆਂ ਉਹਨਾਂ ਨੂੰ ਸਾਡੇ ਨਾਲ ਕੋਈ ਨਹੀਂ, ਤੁਹਾਡੇ ਹਿਊਮਨ ਰਾਈਟਸ ਵਾਇਲੇਟ ਹੁੰਦੇ ਰਹਿਣ, ਕਿਸੇ ਨੂੰ ਕੋਈ ਨਹੀਂ ਹੈਗਾ। ਦੁਨੀਆ ਨੂੰ ਇਹ ਦੱਸਣਾ ਪਏਗਾ। ਮੈਂ ਇੱਥੇ ਜਦੋਂ ਵੀ ਸਟੇਟ ਡਿਪਾਰਟਮੈਂਟ ਜਾਂ ਹੋਰ ਮਿੱਤਰਾਂ ਨਾਲ ਗੱਲ ਹੁੰਦੀ ਹੈ, ਉਹਨਾਂ ਨੂੰ ਕਹਿਣਾ ਕਿ ਜਿਹੜੇ ਤੁਹਾਡੇ ਪੁਰਾਣੇ ਪਾਰਟਨਰ ਸੀਗੇ ਕਨਵੈਨਸ਼ਨਲ, ਪਾਕਿਸਤਾਨ, ਇੰਡੀਆ, ਉਹ ਹੁਣ ਕਿਸੇ ਹੋਰ ਦਿਸ਼ਾ ਨੂੰ ਚਲੇ ਗਏ ਆ। ਤੁਹਾਨੂੰ ਹੁਣ ਨਵੇਂ ਪਾਰਟਨਰਸ ਲੱਭਣ ਦੀ ਲੋੜ ਹੈ, ਔਰ ਸਿੱਖਾਂ ਤੋਂ ਤਗੜੇ ਪਾਰਟਨਰਸ ਨਹੀਂਗੇ, ਰਿਲਾਇਬਲ, ਟਰਸਟਵਰਦੀ, ਲਾਇਲ। ਔਰ ਜੋ ਤੁਸੀਂ ਇੱਥੇ ਅਮਰੀਕਨ ਸਿੱਖਸ ਨੇ ਕੀਤਾ ਵਾ ਕਿ ਇੰਨੇ ਕੰਡਿਊਸਿਵਲੀ ਇਸ ਸੁਸਾਇਟੀ ਦਾ ਪਾਰਟ ਬਣੇ ਹੋ, ਹਿੰਮਤ ਸਿੰਘ ਜੀ ਤੇ ਸਾਡੇ ਮਿੱਤਰਾਂ ਨੇ ਜਿਹੜੀ ਸੇਵਾ ਕੋਵਿਡ 'ਚ ਕੀਤੀ ਆ, ਉਹ ਤੋਂ ਦੁਨੀਆ ਨੂੰ ਹੋਰ ਪਤਾ ਲੱਗਾ ਕਿ ਜੇ ਕੱਲ੍ਹ ਨੂੰ ਸਿੱਖ ਕੌਮ ਦਾ ਰਾਜ ਹੋਏਗਾ ਤੇ ਉਹ ਕਿੱਦਾਂ ਸਭ ਲਈ ਇਨਕਲੂਸਿਵ ਹੋਏਗਾ। ਤੇ ਜਿਹੜੇ ਸਾਡੇ ਨਾਲ ਕਨਵਿੰਸ ਨਹੀਂ ਹੁੰਦੇ, ਉਹਨਾਂ ਨੂੰ ਇੱਕ ਗੱਲ ਯਾਦ ਕਰਾਇਆ ਕਰੋ। ਇੱਥੇ ਮੈਂ ਸਮਾਪਤੀ ਕਰ ਦਿਆਂਗਾ। Maharaja ranjit singh ਦੇ ਰਾਜ ਦੀ ਆਪਾਂ ਬੜੀਆਂ ਗੱਲਾਂ ਕਰਦੇ ਹਾਂ, ਕਹਾਣੀਆਂ ਵੀ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਘੜੀਆਂ ਹੋਈਆਂ, ਪਰ ਉਹਦੀ ਪੋਲਿਟਿਕਸ ਨੂੰ ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਮਹਾਰਾਜਾ ਰਣਜੀਤ ਸਿੰਘ ਨੇ ਜੇ ਸਾਡੇ ਨਾਲ ਦਾ ਹੁੰਦਾ ਨਾ, ਤੇ ਲੋਕਾਂ ਨਾਲ ਅੰਗੇਜ ਹੀ ਨਾ ਕਰਦਾ। ਮਹਾਰਾਜਾ ਰਣਜੀਤ ਸਿੰਘ ਨੂੰ ਪਹਿਲਾਂ ਦੁਰਾਨੀ ਐਮਪਾਇਰ ਨੇ ਕਿਹਾ ਕਿ ਤੁਸੀਂ ਇੱਥੇ ਦੇ ਦੀ ਗਵਰਨਰੀ ਸਾਂਭੋ, ਤੇ ਬਾਅਦ ਚ ਸਿਚੁਏਸ਼ਨ ਇਹ ਬਣੀ ਕਿ ਮਹਾਰਾਜਾ ਰਣਜੀਤ ਸਿੰਘ ਨੇ, ਹੁਣ ਇਹ ਗੱਲ ਜਿਹੜੀ ਹੈ ਨਾ ਕਈ ਲੋਕਾਂ ਨੂੰ ਹਜ਼ਮ ਨਹੀਂ ਹੋਣੀ, ਪਰ this is the fact, ਜਦੋਂ ਅਬਦਾਲੀ ਦੇ ਵਾਰਸਾਂ ਦੀ ਸਰਕਾਰ ਅਫਗਾਨਿਸਤਾਨ ਚ ਗਈ, ਉਹਨਾਂ ਨੂੰ ਕਿਸੇ ਪਾਸੇ ਸ਼ਰਨ ਨਹੀਂ ਮਿਲੀ, ਉਹਨਾਂ ਨੂੰ ਆ ਕੇ ਪੰਜਾਬ ਸ਼ਰਨ ਮਿਲੀ। ਜਾ ਕੇ ਲੁਧਿਆਣੇ 'ਚ ਦੇਖ ਲਵੋ ਅਬਦਾਲੀਆਂ ਦੇ ਮਕਬਰੇ, ਉਹ ਐਵੇਂ ਨਹੀਂ ਉੱਥੇ ਬਣੇ, ਉਹ ਇਸ ਵਾਸਤੇ ਕਿ ਅਬਦਾਲੀ ਦੇ ਪੋਤਾ ਜਦੋਂ ਅਫਗਾਨਿਸਤਾਨ ਤੋਂ ਮਾਰ ਖਾ ਕੇ ਆਇਆ, ਮਹਾਰਾਜਾ ਰਣਜੀਤ ਸਿੰਘ ਕੋਲ ਸ਼ਰਨ ਮੰਗੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਰਿਫਿਊਜ਼ ਨਹੀਂ ਕੀਤਾ। ਲੁਧਿਆਣੇ 'ਚ ਜਾ ਕੇ ਉਹ ਵਸਿਆ। ਫਿਰ ਉਹਨੇ ਕਿੰਨੀ ਦੇਰ ਕੋਸ਼ਿਸ਼ ਵੀ ਕੀਤੀ ਅੰਗਰੇਜ਼ਾਂ ਦੇ ਨਾਲ ਰਲ ਕੇ। First and second Anglo Afghan war ਦਾ ਕਾਰਨ ਇਹੀ ਸੀਗਾ। ਜੇ ਮਹਾਰਾਜਾ ਰਣਜੀਤ ਸਿੰਘ ਸਾਡੇ ਨਾਲ ਦਾ ਹੁੰਦਾ ਤੇ ਕਹਿੰਦਾ, ਨਾ ਨਾ ਭਾਈ, ਮੈਂ ਤੇਰੇ ਨਾਲ ਗੱਲ ਹੀ ਨਹੀਂ ਕਰਦਾ, ਤੂੰ ਅਬਦਾਲੀ ਦੇ ਤੁਸੀਂ ਹੈਗੇ ਹੋ ਐਂਸੈਸਟਰਸ। ਸਾਨੂੰ ਹਰ ਇੱਕ ਨਾਲ ਕਮਿਊਨੀਕੇਟ ਕਰਨਾ ਚਾਹੀਦਾ ਆਪਣੇ ਹੱਕ ਵਾਸਤੇ, ਆਪਣੇ ਹਿੱਤ ਵਾਸਤੇ, ਆਪਣਾ ਸਟਾਂਸ ਰੱਖ ਕੇ। ਪਰ ਜਿਹੜੀ ਕਿਸੇ ਨਾਲ ਨਾਨ ਕਮਿਊਨੀਕੇਸ਼ਨ ਦੀ ਪਾਲਿਸੀ ਹੈ, ਜਾਂ ਆਪਣੇ ਆਪ ਨੂੰ ਇੱਕ ਸ਼ੈਲ 'ਚ ਬੰਦ ਕਰ ਲੈਣਾ, ਇਹ ਠੀਕ ਨਹੀਂ। ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਵਿਚਾਰਨ ਦੀ ਲੋੜ ਹੈ ਆਲ ਟਾਈਮਸ। ਤੇ ਦੂਜਾ ਇਹ ਹੈ ਵੀ ਜਿਹੜੀ ਇੱਕ ਦੂਸਰੇ ਦੀ ਨਿਖੇਧੀ ਹੈ ਨਾ, ਇਹ ਕਰਨੀ ਛੱਡ ਦਈਏ। ਸਿੱਖ ਕੌਮ 'ਚ ਇਹ ਬਹੁਤ ਆ। ਇੱਕ ਤੇ ਇਹ ਆ ਵੀ ਆਪਣੇ ਹੱਕਾਂ ਦੀ ਬਜਾਏ ਲੋਕਾਂ ਦੇ ਹੱਕਾਂ ਨਾਲ ਪਹਿਲਾਂ ਖਲੋ ਜਾਣਾ, ਤੇ ਦੂਸਰਾ ਇਹ ਜਿਹੜੀ ਹੈ ਨਾ ਵਿਕਟਮ ਮੈਂਟੈਲਿਟੀ, ਇਸ ਤੋਂ ਬਾਹਰ ਨਿਕਲਣਾ ਪੈਣਾ। ਵਿਕਟਮਹੁੱਡ ਤੋਂ ਬਾਹਰ ਨਿਕਲੋ ਵੀ ਸਾਡੇ ਨਾਲ ਇਹ ਮਾੜਾ ਹੋ ਗਿਆ, ਉਹ ਹੋ ਗਿਆ, ਬਟ ਨੈਵਰ ਅਗੇਨ। ਹੋਰ ਕੌਮਾਂ ਨਾਲ ਵੀ ਹੋਇਆ and they adopted a motto, never again. ਸਿੱਖਾਂ ਨੂੰ ਵੀ ਇਹ ਅਡਾਪਟ ਕਰਨਾ ਪੈਣਾ, ਨੈਵਰ ਅਗੇਨ। ਔਰ ਜਿਹੜਾ ਵਿਕਟਮਹੁੱਡ ਆ, ਵਿਕਟਮ ਮੈਂਟੈਲਿਟੀ ਹੈ, ਇਹ ਤੋਂ ਫਿਰ ਆਪਣੀ ਨਿਖੇਧੀ ਕਰੀ ਜਾਣੀ ਵੀ ਅਸੀਂ ਬਹੁਤ ਨਲਾਇਕ ਹਾਂ, ਸਾਡੀ ਲੀਡਰਸ਼ਿਪ ਨਹੀਂ ਚੰਗੀ। ਤੁਸੀਂ ਦੇਖੋ ਤਾਂ ਸਹੀ, ਤੁਸੀਂ ਹੈ ਕੌਣ ਆ? ਕਿੱਡੀਆਂ ਕਿੱਡੀਆਂ ਵੱਡੀਆਂ ਐਮਪਾਇਰਸ ਦੇ ਨਾਲ ਸਿੱਖਾਂ ਨੇ ਮੱਥਾ ਲਾਇਆ, ਭਾਵੇਂ ਉਹ ਮੁਗਲ ਐਮਪਾਇਰ ਹੋਵੇ, ਭਾਵੇਂ ਉਹ ਬ੍ਰਿਟਿਸ਼ ਐਮਪਾਇਰ ਹੋਵੇ, ਭਾਵੇਂ ਅੱਜ ਹਿੰਦੂਤਵਾ ਸਰਕਾਰ ਦੀ ਸਿਰਜੀ ਹੋਈ ਹਿੰਦੂ ਐਮਪਾਇਰ ਜਿਹੜੀ ਉਹ ਖੜੀ ਕਰ ਰਹੇ ਨੇ। ਤੁਹਾਡਾ ਸਰਵਾਈਵਲ ਹੀ ਤੁਹਾਡਾ ਮਾਨ, ਸ਼ਾਨ ਤੇ ਆਨ ਹੈ। ਸਿੱਖਾਂ ਨੂੰ ਆਪਣਾ ਪੋਟੈਂਸ਼ੀਅਲ ਨਹੀਂ ਪਤਾ ਕਿ ਸਿੱਖਾਂ ਦੇ ਵਿੱਚ ਕੀ ਪੋਟੈਂਸ਼ੀਅਲ ਹੈ। ਜਿੱਦਣ ਸਿੱਖ ਨੂੰ ਆਪਣਾ ਪੋਟੈਂਸ਼ੀਅਲ ਪਤਾ ਲੱਗ ਗਿਆ, ਉਸ ਦਿਨ ਖਾਲਸਾ ਰਾਜ ਜ਼ਰੂਰ ਹੋਂਦ ਚ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।